ਵੀਰੋ, ਸਤਿ ਸ਼੍ਰੀ ਅਕਾਲ। ਵੀਰੋ, ਆਹ ਵੀਡੀਓ ਸੁਣੋ, ਕਿਵੇਂ ਇੱਕ ਪੁਲਿਸ ਵਾਲਾ ਇੱਕ ਲੇਡੀਜ਼ ਨੂੰ ਪਰੇਸ਼ਾਨ ਕਰ ਰਿਹਾ ਹੈ। ਜਦੋਂ ਲੇਡੀਜ਼ ਉੱਥੋਂ ਫੋਨ ਤੇ ਗੱਲ ਕਰਦੀ ਲੰਘਦੀ ਆ ਤੇ ਆਪ ਦੱਸ ਰਿਹਾ ਕਿ ਮੈਂ ਰੋਕੀ ਆ, ਕਿ ਤੈਨੂੰ ਕਿਹਦਾ ਫੋਨ ਆਇਆ ਹੋਇਆ ਹੈ, ਤੂੰ ਕਿਹਦੇ ਨਾਲ ਗੱਲ ਕਰ ਰਹੀ ਆ। ਮੈਨੂੰ ਜਿੱਥੇ ਤੱਕ ਲੱਗਦਾ ਹੈ ਕੋਈ ਨਸ਼ਾ ਵਗੈਰਾ ਵੀ ਕੀਤਾ ਹੋਇਆ ਹੈ, ਇਸ ਕਰਕੇ ਉਹਨੂੰ ਆਪਣੀ ਸੁੱਧ ਬੁੱਧ ਨਹੀਂ ਹੈਗੀ ਉਹ ਕਰ ਕੀ ਰਿਹਾ ਹੈ। ਆਹ ਲਓ ਜੀ, ਸੁਣੋ ਵੀਡੀਓ ਪੂਰੀ, ਕਿਵੇਂ ਉਹ ਲੇਡੀਜ਼ ਨੂੰ ਪਰੇਸ਼ਾਨ ਕਰ ਰਿਹਾ ਹੈ। ਆਹ ਦੇਖੋ ਜੀ।
ਮੈਂ ਸਬ ਇੰਸਪੈਕਟਰ ਦੀਦਾਰ ਸਿੰਘ।
ਹਾਂਜੀ।
ਚੌਂਕੀ ਇੰਚਾਰਜ ਫਿਲੌਰ।
ਹਾਂਜੀ।
ਇੱਥੋਂ ਮੈਂ ਕੁਆਟਰ ਨਿਕਲਿਆ ਤੇ ਇੱਕ ਲੇਡੀ ਸੀ।
ਹਾਂ।
ਲੇਡੀ ਫੋਨ ਤੇ ਗੱਲ ਕਰ ਰਹੀ ਸੀ।
ਠੀਕ ਆ।
ਫੋਨ ਤੇ ਗੱਲ ਕਰਦੀ, ਮੈਨੂੰ ਅੱਛਾ ਨੀ ਲੱਗਿਆ ਠੀਕ ਵੀ ਉਹ ਫੋਨ ਤੇ ਕਿੱਦਾਂ ਕਰ ਰਹੀ ਹੈ।
ਠੀਕ ਆ।
ਤੇ ਮੈਂ ਉਹਨੂੰ ਪੁੱਛਿਆ, ਉਹ ਥੋੜਾ ਹੋਰ
ਨਹੀਂ ਸਰ, ਤੁਹਾਨੂੰ ਕਿਉਂ ਨਹੀਂ, ਕਿਹਨੇ ਗੱਲ ਕਰੀ, ਤੁਹਾਨੂੰ ਕਿਉਂ ਅੱਛਾ ਕਿਉਂ ਨਹੀਂ ਲੱਗਾ? ਫੋਨ ਤਾਂ ਕਿਸੇ ਨਾਲ ਆਪਣੇ ਘਰਦਿਆਂ ਵੀ ਗੱਲ ਕਰ ਸਕਦੀ, ਤੁਹਾਨੂੰ ਅੱਛਾ ਕਿਉਂ ਨਹੀਂ ਲੱਗਾ? ਤੁਸੀਂ ਇੰਟਰਫੇਅਰ ਕਿਉਂ ਕੀਤਾ ਉਹਦੇ ਫੋਨ 'ਚ? ਤੁਸੀਂ ਇੰਟਰਫੇਅਰ ਨਹੀਂ ਸਰ, ਤੁਹਾਡੇ ਕੋਲ ਕੀ ਅਧਿਕਾਰ ਸੀ ਉਹਦੇ ਫੋਨ ਵਿੱਚ ਇੰਟਰਫੇਅਰ ਕਰਨ ਦਾ?
ਉਹ ਸੁਣ,
ਤੁਹਾਡੇ ਕੋਲ ਕੀ ਅਧਿਕਾਰ ਆ?
ਉਹਦਾ ਬੰਦਾ ਗਿਆ ਹੋਇਆ ਬਾਹਰ।
ਕਿਹਦਾ? ਚਾਹੇ ਬਾਹਰ ਗਿਆ ਹੋਵੇ, ਚਾਹੇ ਨਾ ਗਿਆ ਹੋਵੇ, ਤੁਸੀਂ ਕੀ ਲੈਣਾ ਉਤੋਂ?
ਹਾਂ।
ਤੁਸੀਂ ਕੀ ਲੈਣਾ ਸੀ?
ਜੋ ਮਰਜ਼ੀ ਕਰੀ ਜਾਏ।
ਹਾਂ, ਤੁਹਾਡਾ ਕੀ ਅਧਿਕਾਰ ਆ?
ਜੋ ਮਰਜ਼ੀ।
ਰੋਡ ਤੇ ਜਾ ਰਹੀ ਸੀ, ਰੋਡ ਤੇ ਜਾ ਰਹੀ ਸੀ, ਤੁਹਾਡਾ ਵਿੱਚ
ਰੋਡ ਨਹੀਂ ਹੈ ਮੇਰਾ ਇੱਥੇ।
ਸਰ, ਉਹ ਕ੍ਰਾਈਮ ਕਰਦੀ ਸੀ ਕੋਈ ਉਹ?
ਯਾਰ, ਫੋਨ ਤੇ ਗੱਲ ਕਰਦੇ।
ਗੱਲ ਕਰ ਤੁਸੀਂ।
ਤੁਹਾਨੂੰ ਕੀ ਹੈ ਉਹਦੇ ਨਾਲ ਦਖਲਅੰਦਾਜ਼ੀ? ਤੁਹਾਡੇ ਨਾਲ ਉਹਦੀ ਦਖਲਅੰਦਾਜ਼ੀ ਫੋਨ ਦਾ ਕੀ?
ਮੈਂ ਤਾਂ ਜਾਣਦਾ ਹੀ ਨਹੀਂ ਉਹਨੂੰ।
ਤੇ ਤੁਸੀਂ ਉਹਨਾਂ ਨੂੰ ਮਿਸਬਿਹੇਵ ਕੀਤਾ?
ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ।
ਤੁਸੀਂ ਬਦਤਮੀਜ਼ੀ ਕਿਉਂ ਕੀਤੀ?
ਹੈਲੋ, ਹੈਲੋ, ਹੈਲੋ। ਮੈਂ ਫੋਨ ਬਾਰੇ ਪੁੱਛਿਆ, ਕਹਿੰਦਾ ਹੋਰ ਯਾਰ, ਫੋਨ ਪੁੱਛ ਸਕਦਾ ਯਾਰ।
ਕਿਉਂ? ਕਿਉਂ?
ਧੱਕੇ ਨਾਲ ਕਿਉਂ ਖਿੱਚ ਕੇ?
ਤੁਸੀਂ ਧੱਕੇ ਨਾਲ, ਤੁਸੀਂ ਵੀ ਲੇਡੀ ਨੂੰ ਅੰਦਰ ਫੜ ਕੇ ਰੱਖਿਆ ਤੁਸੀਂ ਅੰਦਰ ਖਿੱਚ ਕੇ।
ਖਿੱਚ ਕੇ ਅੰਦਰ ਖੜੇ?
ਹਾਂ, ਤੁਸੀਂ ਖੜੇ ਆ, ਤੁਸੀਂ ਚਪੇੜਾਂ ਵੀ ਮਾਰੀਆਂ ਉਹਦੇ ਲੇਡੀ ਦੇ।
ਅੱਛਾ, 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 ਅੱਛਾ।
ਤੁਸੀਂ ਵਿਦਆਊਟ
ਤੁਸੀਂ ਅਹੁਦੇ ਤੇ ਹੋ ਕੇ ਐਦਾਂ ਦੇ ਸਟੈਪ ਕਰ ਰਹੇ ਆ, ਕੀ ਚੰਗੀ ਗੱਲ ਹੈ?
ਸਾਡੇ ਤਾਂ ਉਹ ਵੀ ਵੀਡੀਓ ਬੈਠੇ, ਸਾਡੇ ਤਾਂ ਵੀਡੀਓ ਹੈਗੀ ਆ, ਵਿਦਆਊਟ ਵਰਦੀ ਤੁਸੀਂ ਜਾ ਕੇ, ਤੁਸੀਂ ਔਨ ਡਿਊਟੀ ਬੈਠੇ, ਚੇਅਰ ਤੇ ਜਾ ਕੇ ਬੈਠੇ ਹੋ, ਕੀ ਮਾਮਲਾ ਸਾਰਾ?
ਅੱਛਾ, ਅੱਛਾ।
ਜੇ ਤੁਸੀਂ ਡਿਊਟੀ ਔਨ ਨਹੀਂ ਹੈਗੇ, ਤੁਸੀਂ ਵਿਦਆਊਟ ਵਰਦੀ ਤੇ ਕਿੱਦਾਂ ਬੈਠੇ ਤੁਸੀਂ? ਚੇਅਰ ਤੇ ਕਿਉਂ ਜਾ ਕੇ ਬੈਠੇ ਤੁਸੀਂ?
ਨਹੀਂ, ਤੁਹਾਨੂੰ ਨਹੀਂ ਪਤਾ ਵੀ SHO ਤੋਂ, SHO incharge ਹੁੰਦਾ।
ਤੇ ਵਿਦਆਊਟ ਵਰਦੀ ਬਹਿਣਾ ਸਰ ਜਾ ਕੇ?
ਯਾਰ, ਕੁਆਟਰ ਕਿਉਂ? ਮੇਰੇ ਕੁਆਟਰ ਮੇਰਾ ਕੁਆਟਰ ਹੈ।
ਸਰ, ਤੁਸੀਂ ਕੁਆਟਰ, ਤੁਸੀਂ ਦਫ਼ਤਰ ਜਾ ਕੇ ਬੈਠੇ ਹੋ ਆਪਣੇ ਵਿਦਆਊਟ ਵਰਦੀ।
ਮੈਂ ਕੁਆਟਰ 'ਚ ਬੈਠਾ ਯਾਰ, ਕੁਆਟਰ ਦੀ ਗੱਲ ਆ ਬਸ।
ਕੋਈ ਚੱਕਰ ਵਾਲੀ ਗੱਲ ਨਹੀਂ ਸਰ, ਸਾਡੇ ਕੋਲ ਵੀਡੀਓ ਹੈਗੀ ਆ ਵੈਸੇ ਬੈਠਿਆਂ ਦੀ ਉੱਥੇ ਚੇਅਰ
ਜੋ ਮਰਜ਼ੀ ਕਰ ਲਈ ਯਾਰ।
ਮੈਮ, ਕੀ ਨਾਮ ਹੈ ਤੇ ਕੀ ਗੱਲਬਾਤ ਹੋਈ, ਕਿੱਥੇ ਦੇ ਰਹਿਣ ਵਾਲੇ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਪ੍ਰਵੀਨ ਆ ਤੇ ਮੈਂ ਆਪਣੇ ਪੰਜ ਢੇਰਾ ਜਗਤਪੁਰੇ ਰਹਿੰਦੀ ਆ ਤੇ ਇੱਥੇ ਦਾ ਮੇਰਾ ਰੋਜ਼ ਦਾ ਲੰਘਣਾ ਆ।
ਠੀਕ ਹੈ।
ਤੇ ਬੱਚੇ ਮੇਰੇ ਪੜ੍ਹਦੇ ਆ ਤੇ ਮੈਂ ਜਾ ਰਹੀ ਸੀ ਤੇ ਹਨਾ ਵੀ ਸਰ ਆਏ ਤੇ ਨਾ ਉਹਨਾਂ ਨੇ
ਕੌਣ ਸੀਗਾ, ਕਿੱਥੋਂ ਲੰਘ ਕੇ ਜਾ ਰਹੇ?
ਜੀ, ਮੈਂ ਇੱਥੋਂ ਹੀ ਜਾ ਰਹੀ ਸੀ ਸਟੇਸ਼ਨ ਦੇ ਵਿੱਚੋਂ ਤੇ ਉਹਨਾਂ ਨੇ ਪੀਤੀ ਹੋਈ, ਉਹਨਾਂ ਨੇ ਮੈਨੂੰ ਰੋਕਿਆ। ਤੇ ਮੇਰਾ ਫੈਮਿਲੀ 'ਚ ਮੈਂ ਫੋਨ ਲਾਇਆ ਹੋਇਆ ਸੀ, ਮੈਂ ਫੋਨ ਸੁਣਦੀ ਸੀ, ਮੈਨੂੰ ਕਹਿੰਦਾ ਰੁਕ, ਤੇ ਮੈਂ ਰੁਕ ਗਈ। ਮੈਂ ਕਿਹਾ ਹਾਂਜੀ ਸਰ, ਪ੍ਰੋਬਲਮ ਕੀ ਆ? ਤੇ ਉਹ ਕਹਿੰਦੇ ਵੀ ਤੂੰ ਕੌਣ ਆ, ਕਿੱਥੇ ਜਾ ਰਹੀ ਹੈ? ਮੈਂ ਕਿਹਾ ਸਰ, ਮੈਂ ਕਿਹਾ ਮੈਂ ਆਪਣੇ ਬੱਚੇ ਨੂੰ ਲੈਣ ਜਾ ਰਹੀ ਆ। ਤੇ ਉਹ ਕਹਿੰਦੇ ਵੀ ਤੂੰ ਹੋ ਕੌਣ ਆ? ਫਿਰ ਐਦਾਂ ਕਹਿ ਕੇ ਮੈਨੂੰ ਗਾਲ ਕੱਢਣ ਲੱਗ ਪਏ ਤੇ ਮੈਨੂੰ ਜ਼ਬਰਦਸਤੀ ਅੰਦਰ ਲੈ ਕੇ ਜਾ ਰਹੇ ਨੇ। ਨਾ ਉਹਨਾਂ ਨੇ ਡਰੈਸ ਪਾਈ ਹੋਈ ਆ ਤੇ ਸ਼ਰਾਬ ਪੀਤੀ ਹੋਈ ਆ।
ਹਾਂਜੀ, ਤੇ ਉਹਨਾਂ ਨੂੰ ਮੈਂ ਬਹੁਤ ਮਨਾਉਣ ਦੀ ਕੋਸ਼ਿਸ਼ ਕੀਤੀ ਵੀ ਸਰ, ਮੈਂ ਇਦਾਂ ਦੀ ਨਹੀਂ ਹੈਗੀ ਆ ਤੇ ਮੈਨੂੰ ਜਾਣ ਦਿਓ। SHO ਆ ਨਾ, SHO ਆ, ਹਾਂਜੀ, ਦੀਦਾਰ ਸਿੰਘ ਜੀ, ਹਾਂਜੀ।
ਫਿਰ ਕੀ ਗੱਲਬਾਤ ਹੋਈ?
ਤੇ ਉਹਨਾਂ ਨੂੰ ਮੈਂ ਬਹੁਤ ਰੋਕਣ ਦੀ ਕੋਸ਼ਿਸ਼, ਪਰ ਉਹਨਾਂ ਨੇ ਫੇਰ ਵੀ ਜ਼ਬਰਦਸਤੀ ਮੈਨੂੰ ਹੱਥ ਲਾਉਣ ਦੀ ਮਤਲਬ ਕੋਸ਼ਿਸ਼ ਕੀਤੀ ਆ। ਫਿਰ ਵੀ ਮੈਂ ਆਪਣੇ ਆਪ ਨੂੰ ਬਹੁਤ ਬਚਾਇਆ ਤੇ ਸਰ ਦੋ ਆਏ, ਉਹਨਾਂ ਨੇ ਵੀ ਮੇਰੀ ਹੈਲਪ ਕੀਤੀ ਆ, ਪਰ ਉਹਨਾਂ ਨੂੰ ਵੀ ਗਾਲਾਂ ਕੱਢਣ ਡਏ ਆ। ਤੇ ਫਿਰ ਮੈਂ ਬਾਅਦ ਚੋਂ ਮੇਰੀ ਫੈਮਿਲੀ ਨੂੰ ਮੈਂ ਫੋਨ ਕਰਕੇ ਸੱਦਿਆ ਤੇ ਮੇਰੀ ਫੈਮਿਲੀ ਨੂੰ ਵੀ ਗਾਲਾਂ ਕੱਢ ਰਿਹਾ ਆ ਗੰਦੀਆਂ ਗੰਦੀਆਂ। ਹਾਂਜੀ, ਡਰਿੰਕ ਕੀਤੀ ਹੋਈ ਸੀ।